ਇਹ ਜੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਵਿਸ਼ਵ ਪ੍ਰਤਾਪ ਸਿੰਘ ਵਿਸ਼ੂ ਤਲਵੰਡੀ ਭਾਈ ਦਾ ਰਹਿਣ ਵਾਲਾ ਹੈ। ਪਿਤਾ ਦਾ ਨਾਮ ਪਵਨ ਕੁਮਾਰ, ਉਮਰ ਲਗਭਗ ਵੀਹ ਸਾਲ, ਜੋ ਕਿ ਕੱਲ ਦੁਪਹਿਰ ਤੋਂ ਕਿਸੇ ਸਮਾਨ ਲੈਣ ਵਾਸਤੇ ਘਰੋਂ ਬਾਹਰ ਗਿਆ, ਘਰੇ ਵਾਪਸ ਨਹੀਂ ਪਹੁੰਚਿਆ। ਜੋ ਕਿ ਕਿਸੇ ਨੂੰ ਮਿਲਦਾ ਹੈ ਤਾਂ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰੋ ਜੀ: ਪਚਾਨਵੇਂ ਨੌਂ ਸੌ ਅਠਾਈ ਬੱਤੀ ਜ਼ੀਰੋ ਉਨੱਤੀ, ਅਠਾਨਵੇਂ ਸੱਤ ਸੌ ਸੱਠ ਛਿਆਨਵੇਂ ਨੌਂ ਸੌ ਚੌਂਤੀ, ਅਠਾਨਵੇਂ ਪੰਜ ਛਪੰਜਾ ਬਾਈ ਚਾਰ ਛਿਹੱਤਰ। ਹੇਠ ਲਿਖੇ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ ਵਿਅਕਤੀ, ਨਾਮ ਵਿਸ਼ਵ ਪ੍ਰਤਾਪ ਸਿੰਘ ਵਿਸ਼ੂ, ਉਮਰ ਲਗਭਗ ਵੀਹ ਸਾਲ।